ਕੋਈ ਨਹੀਂ। ਬਹੁਤ ਹੀ ਸਤਿਕਾਰਯੋਗ, ਮੇਰੇ ਤੋਂ ਬੜੇ ਵੀ, ਮੇਰੇ ਤੋਂ ਛੋਟੇ ਵੀ, ਸਾਰੇ ਹੀ ਮਾਤਾਵਾਂ ਤੇ ਭੈਣਾਂ ਨਾਲ ਮੇਰੇ ਸਾਥੀ ਦੋਸਤ ਸਾਰੇ ਆਪਾਂ ਬੈਠੇ ਇਕੱਠੇ ਹੋ ਕੇ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਸਾਡਾ ਦੇਸ਼ ਜਿਹੜਾ ਹੈਗਾ ਉਹ ਇੱਕ ਲੋਕਤੰਤਰ ਹੈ, ਜਿਹਦੇ ਵਿੱਚ ਲੋਕਾਂ ਦੀ ਆਵਾਜ਼, ਲੋਕਾਂ ਦੀ ਗੱਲ ਦੇ ਨਾਲ ਲੋਕਤੰਤਰ ਵੀ ਹੈ ਤੇ ਰਿਪਬਲਿਕ ਵੀ ਹੈ। ਸਾਡੇ ਇੱਥੇ ਪ੍ਰਧਾਨ ਮੰਤਰੀ ਵੀ ਹੁੰਦਾ ਹੈ, ਰਾਸ਼ਟਰਪਤੀ ਵੀ ਹੈ, ਮੁੱਖ ਮੰਤਰੀ ਵੀ ਹੈ ਤੇ ਰਾਜਪਾਲ ਵੀ ਹੈ। ਸਾਡਾ ਇਮਤਿਹਾਨ ਹਰ 5 ਸਾਲ ਬਾਅਦ ਹੁੰਦਾ ਹੈ, ਪਰ 5 ਸਾਲਾਂ ਦੇ ਵਿੱਚ ਸਾਡੇ ਇਮਤਿਹਾਨ ਜਿਹੜੇ ਹੈ ਹਰ ਸਾਲ ਵਿੱਚ ਹੁੰਦੇ ਆ। ਕਦੇ ਲੋਕ ਸਭਾ ਦੇ ਇਲੈਕਸ਼ਨ ਆ ਜਾਂਦੇ, ਕਦੇ ਸਰਪੰਚਾਂ ਦੇ, ਕਦੇ ਬਲਾਕ ਸੰਮਤੀਆਂ ਦੇ, ਕਦੇ ਐਮਐਲਏ ਦੇ। ਪਰ ਜਿਹੜਾ ਇਸ ਸਮੇਂ ਦਾ ਸਮਾਂ ਹੈ, ਇਹਦੇ ਵਿੱਚ ਸਾਡੇ ਜਿਹੜੀ ਸੈਂਟਰ ਵਿੱਚ ਸਰਕਾਰ ਬਣਦੀ ਹੈ, ਜਿਹਦੇ 'ਚ ਅਸੀਂ ਆਪਣੇ ਦੇਸ਼ ਦਾ ਮੁੱਖ ਮੰਤਰੀ, ਸੌਰੀ, ਪ੍ਰਧਾਨ ਮੰਤਰੀ ਬਣਾਉਣਾ ਹੁੰਦਾ ਹੈ, ਉਹਦੇ ਵਾਸਤੇ ਸਾਡਾ ਸਿਸਟਮ ਚੱਲਿਆ ਹੈ। ਪੰਜਾਬ ਜਿਹੜਾ ਸਾਡਾ ਸੂਬਾ ਹੈ, ਉਹ ਸਾਡੇ, ਜਦੋਂ ਮੈਂ ਕਦੇ ਗੱਲ ਸ਼ੁਰੂ ਕਰਦਾ, ਮੈਂ ਜ਼ਰੂਰ ਬੋਲਦਾ ਹੁੰਦਾ ਕਿ ਜਦੋਂ ਪਰਮਾਤਮਾ ਨੇ ਪੂਰੀ ਕਾਇਨਾਤ ਬਣਾਈ ਨਾ ਸਾਰੀ ਇਹ, ਉਸ ਪੂਰੀ ਕਾਇਨਾਤ ਦੇ ਵਿੱਚ ਸਭ ਤੋਂ ਸੋਹਣੀ ਉਹਨੇ ਧਰਤੀ ਬਣਾਈ। ਉਸ ਧਰਤੀ ਪਰ ਸਭ ਤੋਂ ਸੋਹਣਾ ਸਾਡਾ ਏਸ਼ੀਆ ਮਹਾਦੀਪ ਬਣਾਇਆ। ਏਸ਼ੀਆ ਮਹਾਦੀਪ ਦੇ ਵਿੱਚ ਸਭ ਤੋਂ ਸੋਹਣਾ ਸਾਡਾ ਦੇਸ਼ ਭਾਰਤ ਬਣਾਇਆ। ਭਾਰਤ ਵਿੱਚ ਵੀ ਸਭ ਤੋਂ ਸੋਹਣਾ ਸਾਡਾ ਸੂਬਾ ਪੰਜਾਬ ਬਣਾਇਆ। ਉਹ ਪੰਜਾਬ ਵਿੱਚ ਵੀ ਸਭ ਤੋਂ ਸੋਹਣਾ ਸਾਡਾ ਹਲਕਾ ਨੰਗਲ, ਤੇ ਤੁਸੀਂ ਅਗਰ ਝਾਤੀ ਮਾਰ ਕੇ ਦੇਖੋਗੇ, ਅਸੀਂ ਸਾਰੇ ਬੜੇ ਵਿਲੱਖਣ ਜਗ੍ਹਾ ਵਿੱਚ ਰਹਿ ਰਹੇ, ਜਿਹਦੇ ਵਿੱਚ ਪਰਮਾਤਮਾ ਨੇ ਸਾਰਾ ਕੁਝ ਦਿੱਤਾ ਹੋਇਆ। ਉਹਦੇ ਨਾਲ ਹੀ ਸਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜਾ ਸਾਡਾ ਦੇਸ਼ ਹੈ, ਉਹਨੂੰ ਦੇਸ਼ ਨੂੰ ਅਸੀਂ ਕਿਵੇਂ ਅੱਗੇ ਲੈ ਕੇ ਜਾਣਾ, ਉਹ ਸਾਡੀ ਇੱਕ ਡਿਊਟੀ ਸਾਂਝੀ ਬਣਦੀ ਹੈ। ਜਿਹੜਾ ਸਾਡਾ ਕੰਮ ਹੈ, ਅਸੀਂ ਲਗਾਤਾਰ ਲੰਬੇ ਸਮੇਂ ਤੋਂ ਲੱਗੇ ਹੋਏ ਹਾਂ, ਪਰ ਜਿਹੜਾ ਹੁਣ ਦਾ ਟੀਚਾ ਇਸ ਵਾਰ ਦਾ, ਉਹ ਪੰਜਾਬ ਨੂੰ ਸਾਡੇ ਮੁੱਖ ਮੰਤਰੀ ਸਾਹਿਬ ਨੇ, ਕੇਜਰੀਵਾਲ ਜੀ ਨੇ ਪੰਜਾਬ ਦੇ ਵਿੱਚੋਂ 13 ਦੀ 13 ਸੀਟਾਂ ਜਿੱਤ ਕੇ ਆਪਾਂ ਜਦੋਂ ਲੋਕ ਸਭਾ ਦੇ ਵਿੱਚ ਪੁੱਜਣਾ, ਤਾਂ ਪੰਜਾਬ ਦੇ ਜਿਹੜੇ ਸਾਡੇ ਰਹਿੰਦੇ ਮਸਲੇ, ਪੰਜਾਬ ਦੀਆਂ ਜਿਵੇਂ ਜਿਹੜੀਆਂ ਸੜਕਾਂ ਹੁੰਦੀਆਂ, ਇਹ ਮੰਡੀ ਬੋਰਡ ਬਣਾਉਂਦਾ ਹੈ। ਮੰਡੀ ਬੋਰਡ ਦੇ ਕਰੋੜਾਂ ਰੁਪਏ, ਮਤਲਬ ਖਰਬਾਂ ਰੁਪਏ ਜਿਹਨੂੰ ਕਹਿੰਦੇ ਆਪਾਂ, ਉਹ ਸਾਡੇ ਸੈਂਟਰ ਨੇ ਦੇਣੇ ਹੁੰਦੇ। ਸੈਂਟਰ ਸਰਕਾਰ ਸਾਡੇ ਨਾਲ ਵਿਤਕਰਾ ਕਰਦੀ, ਸਾਨੂੰ ਦਿੰਦੇ ਨਹੀਂ ਹੈ, ਜਿਹਦੇ ਨਾਲ ਸਾਡੇ ਜਿਹੜੇ ਕੰਮ ਰੁਕੇ ਹੁੰਦੇ, ਉਹ ਰੁਕ ਜਾਂਦੇ। ਜਦੋਂ ਸਾਡੇ ਮੈਂਬਰ ਪਾਰਲੀਮੈਂਟ ਸੈਂਟਰ ਵਿੱਚ ਜਾਣਗੇ, ਤਾਂ ਸਾਡੇ ਜਿਹੜੇ ਕੰਮ ਹੈ ਉਹ ਪੈਂਡਿੰਗ ਜਿਹੜੇ ਉਹ ਸਾਰੇ ਕੰਪਲੀਟ ਹੋਣਗੇ। ਜਿਹੜਾ ਤਾਂ ਪੰਜਾਬ ਸਰਕਾਰ ਦੇ ਕਰਨ ਵਾਲਾ ਕੰਮ ਹੈ, ਉਹ ਤਾਂ ਪੰਜਾਬ ਸਰਕਾਰ ਕਰ ਲੈਂਦੀ ਹੈ। ਜਿਹੜਾ ਸੈਂਟਰ ਦਾ ਕੰਮ ਕਰਨ ਵਾਲਾ ਹੁੰਦਾ, ਉਹ ਉਦੋਂ ਹੀ ਹੋਏਗਾ ਜਦੋਂ ਸਾਡੇ ਜਿਹੜੀ ਲੋਕ ਸਭਾ ਦੇ ਵਿੱਚ ਸਾਡੇ ਜਿਹੜੇ ਮੈਂਬਰ ਵੀ ਜਾਣਗੇ। ਸਾਡੇ ਜਿਹੜੇ ਇਸ ਹਲਕੇ ਦੇ ਮੈਂਬਰ ਹੈ ਕੰਗ ਸਾਹਿਬ, ਮਲਵਿੰਦਰ ਸਿੰਘ ਕੰਗ, ਉਹ ਬੜਾ ਲਾਇਕ ਤੇ ਬੜਾ ਇੰਟੈਲੀਜੈਂਟ ਆਦਮੀ ਹੈ। ਉਹ ਬੜਾ ਸਿੰਪਲ ਪਰਿਵਾਰ ਦੇ ਵਿੱਚੋਂ ਹੈ, ਕੋਈ ਨੇਤਾ ਪਰਿਵਾਰਾਂ ਚੋਂ ਨਹੀਂ ਕਿ ਫੈਮਿਲੀ ਦੀ ਫੈਮਿਲੀ ਦਾ ਮੈਂਬਰ ਪਾਰਲੀਮੈਂਟ ਬਣ ਰਹੇ, ਇਹੋ ਜਿਹਾ ਨਹੀਂ ਹੈ।
ਉਸ ਤੋਂ ਬਾਅਦ ਅਗਲੀ ਗੱਲ ਮੈਂ ਲੈਣਾ, ਜਿਵੇਂ ਅਸੀਂ ਲੋਕ ਉਮਰ ਦਰਾਜ਼ ਹੋ ਜਾਂਦੇ, ਜਦੋਂ ਸਾਡੀ ਉਮਰ ਜ਼ਿਆਦਾ ਹੁੰਦੀ, ਫਿਰ ਸਾਨੂੰ ਸਿਹਤ ਦੀ ਜ਼ਰੂਰਤ ਪੈਂਦੀ ਹੈ। ਤੁਸੀਂ ਅੱਜ ਚੱਲ ਜਾਓਗੇ, ਮੁਹੱਲਾ ਕਲੀਨਿਕਾਂ ਬਣੀਆਂ ਹੋਈਆਂ। ਉਸ ਤੋਂ ਬਾਅਦ ਤੁਸੀਂ ਹਸਪੀਟਲ ਚੱਲ ਜਾਓ, ਸਾਰੀਆਂ ਦਵਾਈਆਂ ਸਾਨੂੰ ਫ੍ਰੀ ਹੈ, ਐਮਰਜੈਂਸੀ ਦੀਆਂ ਟੋਟਲ ਦਵਾਈਆਂ ਫ੍ਰੀ। ਐਕਸਰੇ ਚੱਲ ਜਾਓ, ਅੱਜ ਮੈਂ ਹੁਣ ਇੱਕ ਟੈਸਟ ਕਰਵਾਇਆ, 8000 ਦਾ ਟੈਸਟ ਸੀ, 3000 ਰੁਪਏ ਉਹਨਾਂ ਨੇ ਡਿਸਕਾਊਂਟ ਦਿੱਤਾ। ਮੇਰੇ ਕੋਲ ਹੁਣ ਵੀ ਮੈਸੇਜ ਪਿਆ ਮੇਰੇ ਮੋਬਾਈਲ ਦੇ ਉੱਤੇ। ਤੁਸੀਂ ਅਲਟਰਾਸਾਊਂਡ ਕਰਾਉਣਾ, ਤੁਹਾਡਾ 120 ਰੁਪਏ ਲੱਗਣਗੇ, ਬਾਕੀ ਤੁਹਾਡੇ ਅਲਟਰਾਸਾਊਂਡ ਉੱਥੇ ਹੋਏਗਾ। ਤੁਸੀਂ ਐਕਸਰੇ ਕਰਾਉਣਾ, ਤੁਹਾਡੇ ਸਿਰਫ, ਮਤਲਬ ਜਿਹੜੀਆਂ ਮੈਡੀਕਲ ਲਾਈਨ, ਐਜੂਕੇਸ਼ਨ ਲਾਈਨ ਤੇ ਬਿਜਲੀ ਦੇ, ਇਹ ਸਾਰੇ ਕੰਮ ਸਾਡੀ ਸਰਕਾਰ ਕਰ ਰਹੀ ਹੈ ਔਰ ਸਾਨੂੰ ਇਸ ਕਰਕੇ ਭੇਜ ਰਿਹਾ ਕਿ ਸਾਡਾ ਜਿਹੜਾ ਐਡਵਰਟਾਈਜ਼ ਦਾ ਸਿਸਟਮ ਹੈ, ਉਹਦੇ ਨਾਲ ਅਸੀਂ ਲੋਕਾਂ ਨੂੰ ਦੱਸਦੇ ਹਾਂ ਵੀ ਆਹ ਸਾਡੇ ਕੰਮ ਹੋ ਚੁੱਕੇ, ਆਉਣ ਵਾਲੇ ਸਮੇਂ 'ਚ ਕੀ ਕਰਨਾ ਸੀ। ਰਹੀਆਂ ਗੱਲ ਨੌਕਰੀਆਂ ਦੀਆਂ, ਸਾਡੀ ਪਾਰਟੀ 'ਚ ਕਿਤੇ ਕੋਈ ਸਿਫਾਰਿਸ਼ ਨਹੀਂ ਚੱਲਦੀ। ਜਿਹੜਾ ਬੰਦਾ ਕੈਲੀਬਰ ਹੋਏਗਾ, ਉਹਨੂੰ ਨੌਕਰੀ ਮਿਲੇਗੀ। ਹੁਣ ਤੱਕ 44,000 ਨੌਕਰੀਆਂ ਜਿਹੜੀਆਂ ਦਿੱਤੀਆਂ ਹੈ, ਸਾਡੇ ਹਲਕੇ 'ਚੋਂ ਲਗਭਗ 150 ਦੇ ਕਰੀਬ ਸਬ ਇੰਸਪੈਕਟਰ ਤੇ ਇੰਸਪੈਕਟਰ ਸਾਡੇ ਹਲਕੇ 'ਚੋਂ ਭਰਤੀ ਹੋ ਗਏ, ਜਿਹੜੇ ਸਾਡੇ ਅਨੰਦਪੁਰ ਸਾਹਿਬ ਦੇ ਵਿੱਚ ਹੋਏ। ਔਰ ਤੁਸੀਂ ਅਗਲੀ ਗੱਲ ਜਿਹੜੀ ਨੋਟ ਕਰੀ ਹੋਣੀ, ਜਿਵੇਂ ਪਹਿਲੇ ਥਾਣਿਆਂ ਦੇ ਵਿੱਚ ਟੈਲੀਫੋਨ ਜਾਂਦਾ ਸੀ ਨੇਤਾ ਦਾ, ਇਹਨੂੰ ਚੱਕ ਦਿਓ, ਇਹਦੇ ਉੱਪਰ ਪਰਚਾ, ਮੈਨੂੰ ਨਹੀਂ ਲੱਗਦਾ 2 ਸਾਲ ਦੇ ਵਿੱਚ ਤੁਹਾਡੇ ਇਸ ਹਲਕੇ 'ਚ ਕਿਤੇ ਪਰਚਾ ਕੋਈ ਹੋਇਆ।
ਬੜੇ ਕੰਮ ਕੀਤੇ ਜੀ, ਜੇ ਖੰਘ ਵੀ ਜਾਏ ਤਾਂ
ਹੁਣ ਮੈਨੂੰ ਨਹੀਂ ਲੱਗਦਾ ਕੋਈ ਪੁਲਿਸ ਦੇ ਉੱਪਰ ਕੋਈ ਅਤਿਆਚਾਰ ਜਾਂ ਧੱਕਾ ਹੁੰਦਾ ਹੋਏ, ਬੜਾ ਰਿਲੈਕਸ ਮਹਿਸੂਸ ਕਰਦੇ ਆ। ਸੋ ਸਾਡੀ ਪਾਰਟੀ ਦੇ ਇਹ ਜਿਹੜੇ ਅਸੀਂ ਛੋਟੇ ਛੋਟੇ ਤੁਹਾਡੇ ਕੋਲ ਕੰਮ ਕਰਦੇ ਨਾ, ਇਹ ਲੋਕਾਂ ਦੀ ਰੂਟੀਨ ਦੇ ਵਿੱਚ ਇੱਕ ਜ਼ਿੰਦਗੀ ਦੇ ਚੱਲਿਆ ਹੁੰਦਾ। ਸਭ ਤੋਂ ਬੜਾ ਕੰਮ ਜਿਹੜਾ ਪੁਲ ਦਾ ਸੀ, ਇੱਕ ਬੜੇ ਦੇਰ ਤੇ ਫਸਿਆ ਸੀ ਸਾਡੇ ਵਾਸਤੇ, ਹੁਣ ਸਾਨੂੰ ਯਾਦ ਵੀ ਨਹੀਂ ਆਉਂਦਾ ਕਦੇ ਪੁਲ ਹੁੰਦਾ ਸੀ, ਕਦੇ ਪੁਲ ਦੀ ਸਮੱਸਿਆ, ਕਦੇ ਰਸ਼ ਹੁੰਦਾ ਸੀ। ਅੱਜ ਵੀ ਜਦੋਂ ਮੈਨੂੰ ਫਾਟਕ ਲੱਗਿਆ, ਸਿਰਫ ਬਾਸ ਵਾਲਾ ਜਿਹੜਾ ਫਾਟਕ ਸਾਡਾ ਇਹ ਲੱਗਿਆ, ਪਿਛਲੇ ਤੋਂ ਮੈਂ ਆ ਗਿਆ ਸੀ ਫਲਾਈਓਵਰ ਤੋਂ, ਮਤਲਬ ਸਾਡਾ ਸਮਾਂ ਕਿਵੇਂ ਬਚਦਾ। ਰਹੀ ਗੱਲ ਜਿਹੜੇ ਸਾਡੇ ਲੋਕਲ ਇੱਥੇ ਦੇ ਮਿਨਿਸਟਰ ਤੇ ਐਮਐਲਏ ਹਰਜੋਤ ਬੈਂਸ, ਤੁਸੀਂ ਸਾਰਾ ਕੁਝ ਜਾਣਦੇ ਹੋ, ਉਹ ਇੱਕ ਪੜ੍ਹੇ ਲਿਖੇ ਔਰ ਇੰਟੈਲੀਜੈਂਟ ਪਰਸਨ ਹੈ, ਬਹੁਤ ਲਾਇਕ ਹੈ ਔਰ ਆਪਣੇ ਦਿਮਾਗ ਨਾਲ ਐਡਵਾਂਸ ਅਗਾਂਹ ਵਧੂ ਹੈ। ਉਹਦੀ ਸਪੀਡ ਬਹੁਤ ਤੇਜ਼ ਹੈ ਔਰ 24 ਘੰਟੇ ਦੇ ਵਿੱਚ 16 ਘੰਟੇ, 18 ਘੰਟੇ ਡੇਲੀ ਕੰਮ ਕਰਦਾ ਹੈ ਔਰ ਸਾਤੋਂ ਛੋਟੀ ਉਮਰ ਹੋਣ ਦੇ ਬਾਵਜੂਦ ਵੀ ਉਹ ਸਾਡਾ ਰਿਗਾਰਡ ਦੇ ਨਾਲ ਨਾਲ ਜਿਹੜੇ ਕੰਮ ਅਸੀਂ ਉਹਨਾਂ ਨੂੰ ਦੱਸਦੇ ਹਾਂ, ਉਹ ਬੜੇ ਸਿਰੇ ਚੜ੍ਹਾਉਂਦੇ ਨੇ। ਔਰ ਮੈਨੂੰ ਲੱਗਦਾ ਕਿ ਜਿਵੇਂ ਅਸੀਂ ਕੋਈ ਕੰਮ ਨੋਟ ਕਰਦੇ ਹਾਂ ਜਾਂ ਕਿਸੇ ਤਰ੍ਹਾਂ ਦੱਸਦੇ ਹਾਂ, ਸਾਡੇ ਦੱਸਣ ਤੋਂ ਪਹਿਲਾਂ ਹੀ ਉਹਦੇ ਦਿਮਾਗ ਵਿੱਚ ਕਲਿੱਕ ਕਰ ਜਾਂਦਾ ਕਿ ਇਹ ਕੰਮ ਠੀਕ ਹੈ ਜਾਂ ਗਲਤ ਹੈ, ਉਹ ਪਤਾ ਲੱਗ ਜਾਂਦਾ ਉਹਨਾਂ ਨੂੰ। ਜਿਸ ਕਰਕੇ ਥਾਣੇ ਕਚਹਿਰੀਆਂ ਦੇ ਵਿੱਚ ਸਾਡੀ ਬਹੁਤੀ ਦਖਲਅੰਦਾਜ਼ੀ ਨਹੀਂ ਹੁੰਦੀ ਹੈ, ਆਪਣੇ ਵੀ ਕੰਮ ਹੁੰਦਾ। ਅਗਰ ਕਿਸੇ ਨੂੰ ਦਖਲਅੰਦਾਜ਼ੀ ਕਰਨੀ ਪੈਂਦੀ ਹੈ, ਸਾਨੂੰ ਟੈਲੀਫੋਨ ਕਰਨਾ ਪੈਂਦਾ, ਇਹਦਾ ਮਤਲਬ ਸਾਡੇ ਕੰਮ ਕਰਨ ਵਿੱਚ ਕਮੀ ਹੈ। ਸਾਨੂੰ ਥਾਣਿਆਂ ਕਚਹਿਰੀਆਂ 'ਚ ਟੈਲੀਫੋਨ ਕਰਨ ਦੀ ਹੁਣ ਕੋਈ ਜ਼ਰੂਰਤ ਨਹੀਂ ਪੈਂਦੀ, ਲੋਕਾਂ ਦੇ ਕੰਮ ਆਪਣੇ ਆਪ ਹੁੰਦੇ ਆ। ਸੋ ਮੇਰੀ ਡਿਊਟੀ ਲੱਗੀ ਸੀ ਤੁਹਾਡੇ ਪਿੰਡ ਦੇ ਵਿੱਚ ਆਉਣ ਦੀ, ਮੇਰਾ ਤਾਂ ਆਪਣੀ ਰਿਸ਼ਤੇਦਾਰੀ ਦਾ ਕੰਮ ਵੀ ਇੱਥੇ ਹੈਗਾ ਸਾਰਾ ਕੁਝ, ਪਰ ਤੁਸੀਂ ਬੜੇ ਸੁਚੱਜੇ ਢੰਗ ਨਾਲ, ਇੱਕ ਗੱਲ ਤਾਂ ਮੇਰੇ ਤੋਂ ਰਹਿ ਗਈ, ਜਿਵੇਂ ਪਿੱਛੇ ਜਿਹੇ ਵੀ ਸਾਡੀ ਸਰਕਾਰ ਨੇ ਇੱਕ ਚਲਾਈਆਂ ਸੀ ਬੱਸਾਂ ਤੇ ਟ੍ਰੇਨਸ ਦਾ, ਤੁਹਾਡੇ ਪਿੰਡ ਚੋਂ ਵੀ ਬੱਸ ਗਈ ਸੀ, ਔਰ ਜਿਵੇਂ ਵੀ ਹੋਰ ਸਾਡੀਆਂ ਇਵੇਂ ਆਣਗੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਚੋਣ ਜਾਬਤਾ ਖਤਮ ਹੋਏਗਾ, ਤੁਸੀਂ ਦੀਪੂ ਆਪਣੇ ਪਿੰਡ ਦਾ ਬਣਾ ਲਿਓ ਪ੍ਰੋਗਰਾਮ, ਠੀਕ ਹੈ ਨਾ? ਖਾਟੂ ਸ਼ਾਮ ਤੁਸੀਂ ਜਾ ਆਓ, ਜਿਹੜੀ ਨੈਣਾ ਦੇਵੀ ਚਿੰਤਪੁਰਨੀ ਤੇ ਜਵਾਲਾ ਜੀ, ਇੱਧਰ ਦਾ ਵੀ ਪ੍ਰੋਗਰਾਮ ਬਣੇਗਾ, ਇਹ ਵੀ ਤੁਸੀਂ ਦੱਸ ਰਹੇ ਹੋ। ਅੰਮ੍ਰਿਤਸਰ ਦਾ ਤੁਹਾਡਾ ਬਣਦਾ, ਅੰਮ੍ਰਿਤਸਰ ਦਾ ਹੀ ਬਣਾ ਲਵਾਂਗੇ। ਤੁਸੀਂ ਜਿਵੇਂ ਕਹੋਗੇ, ਜਿਵੇਂ ਤੁਹਾਡੇ ਪਿੰਡ ਦੀ, ਜਿਵੇਂ ਤੁਹਾਡੀ ਆਪਣੀ ਇੱਛਾ ਹੋਏਗੀ, ਉਹਦੇ ਮੁਤਾਬਕ ਆਪਾਂ ਪ੍ਰੋਗਰਾਮ ਬਣਾ ਲਵਾਂਗੇ। ਔਰ ਸਾਲ ਦੇ ਵਿੱਚ ਸਾਡੇ ਦੋ ਤਿੰਨ ਜਿਹੜੇ ਕੀ ਇਹ ਲੱਗ ਜਾਵਾਂਗੇ। ਕਾਰਨ ਕੀ ਹੁੰਦਾ, ਸਾਡੀਆਂ ਮਾਤਾਵਾਂ ਦੀ ਬੜੀ ਇੱਛਾ ਹੁੰਦੀ ਵੀ ਆਪਾਂ ਧਾਰਮਿਕ ਜਗ੍ਹਾ ਜਾਈਏ, ਪਰ ਕਈ ਵਾਰੀ ਬੰਦੇ ਕੋਲ ਪੈਸੇ ਦਾ ਜੁਗਾੜ ਨਹੀਂ ਹੁੰਦਾ, ਕਈ ਵਾਰੀ ਸਮਾਂ ਨਹੀਂ ਬਣਦਾ, ਕਈ ਵਾਰੀ ਰਿਸ਼ਤੇਦਾਰਾਂ 'ਚ ਕੰਮ ਹੁੰਦਾ, ਕੋਈ ਹੋਰ ਤਰ੍ਹਾਂ ਦੇ ਚੰਗੇ ਮੰਦੇ ਸਾਡੇ ਪਰਿਵਾਰ ਸਾਂਝੇ ਕੰਮਾਂ ਵਿੱਚ ਨਹੀਂ ਨਿਕਲਦਾ ਟਾਈਮ। ਜਦੋਂ ਬੱਸ ਖੜ੍ਹ ਜਾਂਦੀ ਹੈ, ਫਿਰ ਆਦਮੀ ਆਪਣੇ ਆਪ ਹੀ ਟਾਈਮ ਬਣਾ ਲੈਂਦਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਕੋਈ ਹੋਰ ਤੁਹਾਡੀ ਗੱਲਬਾਤ? ਹਾਂ, ਸੋ ਸਾਡੇ ਵਿੱਚ ਬੈਠੇ ਰੋਜੀ ਜੀ ਤੇ ਹੋਰ ਵੀ। ਸੋ ਕੋਈ ਗੱਲ ਨਹੀਂ, ਤੁਸੀਂ ਬੜੇ ਹੁੰਮ ਹੁਮਾ ਕੇ ਇੰਜ ਕਰਨਾ ਕਿ ਆਪਣੇ ਪਿੰਡ ਦੇ ਵਿੱਚੋਂ, ਜਿਹੜਾ ਸਾਡੇ ਹਲਕੇ ਦੇ ਵਿੱਚ 182 ਪਿੰਡ ਨੇ, 182 ਪਿੰਡਾਂ ਦੇ ਵਿੱਚੋਂ ਮੈਨੂੰ ਲੱਗਦਾ ਕਿ ਜਿਹੜਾ ਬਾਸ ਪਿੰਡ ਹੈ ਉਹ ਨੰਬਰ 1 ਜਾਏਗਾ, ਜਿਸ ਹਿਸਾਬ ਨਾਲ ਤੁਹਾਡਾ ਇਕੱਠ ਹੈ। ਸੋ ਆਪਣੇ ਵਾਸਤੇ ਤੁਸੀਂ ਬਹੁਤ ਤਾਲੀਆਂ ਵਜਾ ਲਓ। ਧੰਨਵਾਦ, ਮਿਹਰਬਾਨੀ।
ਮੈਂ ਬਾਸ ਪਿੰਡ ਵਿੱਚ ਡਾਕਟਰ ਸੰਜੀਵ ਗੌਤਮ ਜੀ ਦੇ ਆਉਣ ਤੋਂ
ਲਾਣਾ ਪੈਣਾ। ਅੱਛਾ, ਉਹ ਡਿੱਗ ਨਾ ਜਾਵਾ ਯਾਰ। ਇਹ ਨਹੀਂ ਡਿੱਗਦਾ। ਇਹ ਠੀਕ ਹੈ।
ਛਿਲਕਾ ਨਾ। ਮੈਂ ਬਾਸ ਪਿੰਡ ਦੇ ਵਿੱਚ ਡਾਕਟਰ ਸੰਜੀਵ ਗੌਤਮ ਜੀ ਦਾ ਆਉਣ ਦਾ ਹਾਰਦਿਕ ਦਿਲੋਂ ਧੰਨਵਾਦ ਕਰਦਾ ਹਾਂ। ਡਾਕਟਰ ਜੀ, ਇਹ ਸਾਡੀ ਪਬਲਿਕ ਬੈਠੀ ਹੈ ਔਰ ਇਹਦੇ ਵਿੱਚੋਂ 80-85% ਉਹ ਬੰਦੇ ਆ ਜਿਨ੍ਹਾਂ ਦੇ ਨੀਲੇ ਕਾਰਡ ਹੈ। ਸਾਡਾ ਬਾਸ ਔਰ ਭੰਬੋਰ ਦਾ ਡਿਪੂ ਇੱਕ ਥਾ। ਭੰਬੋਰ ਵਾਲਿਆਂ ਨੂੰ ਕਣਕ ਮਿਲ ਗਈ, 6 ਦਿਨ ਹੋ ਗਏ, ਸਾਡੇ ਬਾਸ ਵਾਲਿਆਂ ਨੂੰ ਆਟਾ ਤੱਕ ਨਹੀਂ ਮਿਲਿਆ। ਔਰ ਤੁਹਾਡੇ ਆਸ਼ੀਰਵਾਦ ਨਾਲ, ਮਾਨਯੋਗ ਸ਼੍ਰੀ ਮਿੱਤਲ ਜੀ ਦੇ ਆਸ਼ੀਰਵਾਦ ਨਾਲ, ਜਦ ਤੱਕ ਰਿਹਾ ਸੀ ਡਿਪੂ ਭੰਬੋਰ ਹੋਣ ਦੇ ਨਾਤੇ ਬਾਸ ਕਣਕ ਦਵਾਈ, ਬਾਸ ਵਾਲਿਆਂ ਨੂੰ ਭੰਬੋਰ ਨਹੀਂ ਮੈਂ ਜਾਣ ਦਿੱਤਾ ਜਦ ਤੱਕ ਮੇਰੀ ਮਿਸਿਸ ਸਰਪੰਚ ਰਹੀ ਜੀ। ਹੁਣ ਸਾਨੂੰ ਕਣਕ ਨਹੀਂ ਚਾਹੀਦੀ, ਆਟਾ ਨਹੀਂ ਚਾਹੀਦਾ। ਠੀਕ ਹੈ ਜੀ। ਤੇ ਦੂਜੀ ਗੱਲ ਇਹ ਹੈ, ਇੱਕ ਤੁਸੀਂ ਇਸ ਗੜੀ ਚੋਂ ਆਏ, ਇਹ ਗੜੀ ਪੇਪਰ ਵਾਲੀ, ਇੱਕ ਢਿੱਲੋਂ ਸਾਹਿਬ ਬੈਠੇ ਵੇ, ਉਹ ਪ੍ਰਧਾਨ ਮੰਤਰੀ ਯੋਜਨਾ 'ਚ ਗੜੀ ਪਾਈ ਵੀ ਹੈ। ਦੋ ਕੰਮ ਕਰਾਣੇ ਸਾਡੇ, ਤੁਹਾਨੂੰ ਵਾਅਦਾ, ਤੁਹਾਨੂੰ ਵਿਸ਼ਵਾਸ ਲੈਂਦਾ, ਦੋ ਪਿੰਡ ਮਿਲਦੇ ਆ ਜੀ। ਤੁਸੀਂ ਕਿਹਾ ਤਾਂ ਸਰਦਾਰ ਜੀ ਦੇ ਬਹਿਸ ਦੇ, ਅਗਰ ਤੁਸੀਂ ਬਾਸ ਚੋਂ ਜਿੱਤੋਗੇ, ਤੁਹਾਨੂੰ ਕੋਈ ਹਰਾ ਨਹੀਂ ਸਕਦਾ। ਅਸੀਂ ਤੁਹਾਨੂੰ 130 ਵੋਟਾਂ ਨਾਲ ਬਾਸ ਪਿੰਡ ਚੋਂ ਜਿਤਾ ਕੇ ਭੇਜਿਆ। ਰਾਣਾ ਜੀ ਨੇ ਆ ਕੇ ਗੋਡੇ ਫੜ ਲਏ, ਪੰਡਤ ਜੀ ਵੋਟਾਂ ਪਾ ਦਿਓ। ਮੈਂ ਕਿਹਾ ਚਾਹੇ ਸੋਨੇ ਦੀ ਇੱਟਾਂ ਲਾਓ, ਤੈਨੂੰ ਜਿੱਤ ਕੇ ਨਹੀਂ ਜਾਣ ਦਿੰਦੇ, ਨਾ ਜਾਣ ਦੇਣਾ ਜਦ ਤੱਕ ਅਸੀਂ ਜੀਂਦੇ ਹੈਗੇ ਆ ਜੀ। ਤੁਹਾਨੂੰ ਵਿਸ਼ਵਾਸ ਦਿਲਾਉਂਦੇ ਆ, ਪਿੰਡ ਚੋਂ ਪਹਿਲਾਂ ਮੰਗੋ, ਤੁਹਾਨੂੰ ਚਾਹੇ ਪਹਿਲੇ ਨੰਬਰ ਪਰ ਨਹੀਂ ਆਏ ਤਾਂ ਦੂਏ ਨੰਬਰ ਤੁਹਾਡੀ ਜੀਤ ਪੱਕੀ ਹੈ ਜੀ। ਠੀਕ ਹੈ ਜੀ। ਉਹ ਤੁਹਾਨੂੰ ਵਿਸ਼ਵਾਸ ਦਿਲਾਉਂਦੇ ਆ ਜੀ। ਜੇ ਕੋਈ ਗਲਤ ਬੋਲ ਹੋ ਗਿਆ ਤੇ ਪਹਿਲੇ ਸਾਡੀ ਅਰਜ਼ ਇਹ ਹੈ, ਸਾਡਾ ਕਣਕ ਆਣੀ ਚਾਹੀਦੀ ਹਫ਼ਤੇ 10 ਦਿਨ ਦੇ ਵਿੱਚ ਜੀ, ਨਹੀਂ ਤਾਂ ਅਸੀਂ ਉੱਥੇ ਜਾ ਕੇ DSO ਦਾ ਦਫ਼ਤਰ ਧਰਨਾ ਲਾ ਦੇਣਾ ਜੀ।
ਰਹੀ ਆਟੇ ਦੀ ਗੱਲ, ਮੰਤਰੀ ਸਾਹਿਬ ਦੇ ਧਿਆਨ ਚ ਆ ਗਿਆ ਵਾ ਕਿ ਆਟਾ ਇਕੱਠਾ ਜਿੱਦਾਂ ਹੋ ਜਾਂਦਾ ਕਿ ਕੀੜਾ ਲੱਗ ਰਿਹਾ ਡਾਕਟਰ ਸਾਹਿਬ, ਉਹ ਤਾਂ ਮਾਰਕਫੈੱਡ ਵਾਲੇ ਨਾਲ ਮੀਟਿੰਗ ਹੋ ਗਈ ਆਪਣੀ।
ਮੈਂ ਤੁਹਾਨੂੰ ਦੱਸ ਦੇਣਾ ਸਰ, ਇਹ ਚਲੋ ਚੰਗਾ ਹੋਇਆ ਜਿਹੜੀ ਗੱਲ ਦੱਸ ਦੇਣਾ।
ਉਹ ਵੀ ਡਾਕਟਰ ਸਾਹਿਬ ਨੇ ਹੁਣ
ਮੈਂ ਕਲੀਅਰ ਕਰ ਦੇਣਾ, ਤੁਹਾਨੂੰ ਸਾਰੇ ਦੱਸ ਦੇਣਾ।
ਕੋਈ ਨਹੀਂ। ਮੈਂ ਜਦੋਂ ਦੇਖੋ ਗੱਲ ਚੱਲਦੀ ਤਾਂ ਸਵਾਲ ਦੇ ਵਿੱਚੋਂ ਨਿਕਲਦਾ ਜਵਾਬ। ਸਾਡੀ ਸਰਕਾਰ ਨੇ ਇੱਕ ਸਿਸਟਮ ਬਣਾਇਆ ਕਿ ਜਦੋਂ ਤੁਸੀਂ ਕਣਕ ਜਾਂ ਡਿਪੂ ਤੋਂ ਦਾਣੇ ਜਾਂ ਲੈਣ ਕੁਝ ਵੀ ਜਾਂਦੇ ਹੋ ਤਾਂ ਤੁਹਾਡਾ ਪੂਰਾ ਦਿਨ ਲੱਗਦਾ ਹੈ, ਆਦਮੀ ਦੀ ਦਿਹਾੜੀ ਵੇਸਟ ਹੁੰਦੀ। ਉਸ ਸਮੇਂ ਨੂੰ ਬੱਚਤ ਦੇ ਵਿੱਚ ਤੇ ਤੁਹਾਡਾ ਦਿਨ ਨਾ ਵੇਸਟ ਹੋਏ, ਉਸ ਚੀਜ਼ ਨੂੰ ਰੱਖਦੇ ਹੋਏ ਸਾਡੀ ਪਾਰਟੀ ਨੇ ਘਰ ਘਰ ਦਾਣੇ, ਘਰ ਘਰ ਆਟਾ ਪਹੁੰਚਾਉਣ ਦਾ ਇੱਕ ਸਿਸਟਮ ਬਣਾਇਆ ਸੀ। ਉਹਦੇ ਵਿੱਚ ਜਿਨ੍ਹਾਂ ਨੂੰ ਆਟਾ ਚਾਹੀਦਾ ਉਹਨਾਂ ਨੂੰ ਆਟਾ ਮਿਲੇਗਾ, ਜਿਨ੍ਹਾਂ ਨੂੰ ਕਣਕ ਚਾਹੀਦੀ ਉਹਨਾਂ ਨੂੰ ਕਣਕ ਮਿਲੇਗੀ। ਲੋਕਾਂ ਦੀ ਇੱਛਾ ਦੇ ਮੁਤਾਬਕ ਹੈ। ਜਿਹੜਾ 30% ਕੋਟਾ ਸੀ, 30% ਉਹ ਮਾਰਕਫੈੱਡ ਨੂੰ ਦਿੱਤਾ ਸੀ। ਤੁਹਾਡਾ ਪਿੰਡ ਮਾਰਕਫੈੱਡ ਵਿੱਚ ਆਂਦਾ। ਜੇ ਮਾਰਕਫੈੱਡ ਪੂਰੀ ਸਪਲਾਈ ਨਹੀਂ ਕਰਦੀ ਤਾਂ ਦੁਬਾਰਾ ਤੁਹਾਡਾ ਉਸ ਡਿਪੂ ਦੇ ਨਾਲ ਕਰ ਦਿੱਤਾ ਜਾਵੇਗਾ। ਜਿਹੜੇ ਲੋਕ ਕਣਕ ਲੈਣਾ ਚਾਹੁੰਦੇ ਉਹਨਾਂ ਨੂੰ ਕਣਕ ਮਿਲੇਗੀ, ਜਿਨ੍ਹਾਂ ਨੂੰ ਆਟਾ ਲੈਣਾ ਚਾਹੁੰਦੇ ਉਹ ਆਟਾ। ਆਟਾ ਇਸ ਕਰਕੇ ਦਿੱਤਾ ਜਾਂਦਾ ਹੈ ਕਿ ਕਣਕ ਦੀ ਪਸਾਈ ਵੀ ਲੋਕਾਂ ਦੀ ਬਚਾਈ ਜਾਂਦੀ ਹੈ। ਜਿਹੜੇ ਲੋਕ ਪਸਾਈ ਨਹੀਂ ਦੇ ਸਕਦੇ ਹੈ ਉਹ ਆਪਣਾ ਆਟਾ ਲੈ ਲੈਣ, ਜਿਹੜੇ ਕਣਕ ਚਾਹੁੰਦੇ ਉਹਨਾਂ ਨੂੰ ਕਣਕ ਮਿਲ ਜਾਏਗੀ। ਧੰਨਵਾਦ। ਉਹ ਕੋਈ ਵੱਡੀ ਸਮੱਸਿਆ ਨਹੀਂ, ਹੱਲ ਹੋ ਜਾਏਗੀ ਸਾਰੀ।
Doctor SANJEEV GAUTAM ਜਿੰਦਾਬਾਦ। Doctor SANJEEV GAUTAM ਜਿੰਦਾਬਾਦ। ਹਰਜੋਤ ਬੈਂਸ ਜਿੰਦਾਬਾਦ। ਹਰਜੋਤ ਬੈਂਸ ਜਿੰਦਾਬਾਦ।
ਤੇ ਡਾਕਟਰ ਸਾਹਿਬ, ਹੁਣ ਜਿੱਦਾਂ ਗਰਮੀਆਂ ਆ ਗਈਆਂ, ਸਾਡੇ ਪਿੰਡ 'ਚ ਪਾਣੀ ਦੀ ਵੀ ਬੜੀ ਦਿੱਕਤ ਹੈਗੀ ਹੈ। ਤੇ ਜਦੋਂ ਮੰਤਰੀ ਸਾਹਿਬ ਆਏ ਥੇ ਨਾ, ਉਹਨਾਂ ਨੇ ਇੱਕ ਕੋਹਲੂ ਘੱਟ ਲਈ ਨਾ ਅਲੱਗ ਤੇ ਰਿਗ ਜਿਹੜੀ ਹੈਗੀ ਅਪਰੂਵ, ਮਤਲਬ ਇਹ ਨਹੀਂ ਪਤਾ ਕਿ ਕਰਤੀ ਵੀ, ਮਤਲਬ ਉਹ ਬੋਲ ਗਏ ਥੇ। ਤੇ ਰਿਕੁਐਸਟ ਇਹੀ ਹੈ ਕਿ ਸਾਡੇ ਪਿੰਡ ਵਾਲਿਆਂ ਨੂੰ ਪਾਣੀ ਦੀ ਜਿਹੜੀ ਕਮੀ ਨਾ ਹੋਵੇ, ਨਾ ਇੱਧਰ ਵਾਲਿਆਂ ਨੂੰ ਹੋਵੇ, ਨਾ ਕੋਹਲੂ ਘੱਟ ਵਾਲਿਆਂ ਨੂੰ ਹੋਵੇ। ਇਸ ਕਰਕੇ ਅਸੀਂ ਇਹ ਕਹਿੰਦੇ ਕਿ ਉਹ ਜਲਦ ਤੋਂ ਜਲਦ ਜਿਹੜੀ ਹੈਗੀ ਨਾ। ਜੀ, ਜੀ, ਜੀ।
ਭਬੌਰ ਪਿੰਡ ਦੇ ਵਿੱਚ ਪਾਣੀ ਦੀ ਸਮੱਸਿਆ ਬੜੀ ਲੰਬੇ ਸਮੇਂ ਤੋਂ ਸੀ। ਜੀ। ਔਰ ਈਵਨ ਦਰਿਆ ਦਾ ਪਾਣੀ ਇੰਨਾ ਨੇੜੇ ਹੋਣ ਦੇ ਬਾਵਜੂਦ ਪਾਣੀ ਨਹੀਂ ਸੀ। ਤੁਹਾਨੂੰ ਪਤਾ ਹੁਣ ਉੱਥੇ ਟਿਊਬਵੈੱਲ ਲੱਗ ਗਿਆ, ਇਵੇਂ ਹੀ ਕੋਹਲੂ ਘੱਟ ਲੱਗ ਜਾਏਗਾ, ਉਹਨਾਂ ਦਾ ਅਲੱਗ ਹੋ ਜਾਏਗਾ, ਤੁਹਾਡਾ ਅਲੱਗ ਹੋ ਜਾਏਗਾ, ਤੁਹਾਡੇ ਪਾਣੀ ਦੀ ਸਮੱਸਿਆ ਨਹੀਂ ਆਏਗੀ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਆਪਣੇ ਆਪ ਹੀ ਆਨੰਦ ਮਾਣੋਗੇ ਇਸ
ਬਿਲਕੁਲ। ਨਹੀਂ, ਨਹੀਂ, ਡਾਕਟਰ ਸਾਹਿਬ, ਉਹਦੇ ਨਾਲ ਫਾਇਦਾ ਇਹ ਹੋਣਾ ਵੀ ਇੱਧਰ ਵਾਲਿਆਂ ਨੂੰ ਪਾਣੀ ਪੂਰਾ ਹੋ ਜਾਣਾ, ਜਿਹੜਾ ਉੱਧਰ ਨੂੰ ਜਾਂਦਾ, ਉੱਧਰ ਵਾਲਿਆਂ ਨੂੰ ਆਪਣਾ ਅਲੱਗ ਹੋ ਜਾਣਾ, ਉਹਨਾਂ ਨੂੰ ਵੀ ਦੋਨਾਂ ਦੀ ਸਮੱਸਿਆ ਖਤਮ ਹੋ ਜਾਣੀ ਜੀ। ਜੀ, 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 ਬਾਸ ਵਾਲਿਆਂ ਦਾ ਅਲੱਗ ਹੋ ਜਾਣਾ, ਕੋਹਲੂ ਘੱਟ ਅਲੱਗ ਹੋ ਜਾਣਾ ਜੀ। ਡਾਕਟਰ ਸਾਹਿਬ ਦੀ ਸਾਰਿਆਂ ਤੋਂ ਚੰਗੀ ਗੱਲ ਮੈਨੂੰ ਇਹ ਲੱਗੀ ਕਿ ਜਿੱਦਾਂ ਬਾਕੀ ਕੋਈ ਮੰਤਰੀ ਆਂਦਾ ਜਾਂ ਕੋਈ ਵੀ ਪ੍ਰਭਾਰੀ ਆਂਦਾ ਤਾਂ ਉਹ ਆਪਣਾ ਭਾਸ਼ਣ ਦਿੰਦੇ ਤਾਂ ਉਹ ਚੱਲ ਜਾਂਦੇ, ਲੇਕਿਨ ਡਾਕਟਰ ਸਾਹਿਬ ਕਹਿੰਦੇ ਕਿ ਚਾਹੇ 1 ਘੰਟਾ ਲੱਗਿਆ, ਇੱਥੇ ਜਿੰਨੇ ਵੀ ਬੰਦੇ ਆ, ਮੈਂ ਸਾਰੇ ਦੀ ਜਿਹੜੀ ਪ੍ਰੋਬਲਮਸ ਹੈਗਾ ਨਾ, ਉਹ ਸੁਣ ਕੇ ਜਾਵਾਂਗਾ, ਚਾਹੇ ਮੈਨੂੰ ਅੱਜ ਰਾਤ ਦੇ 2 ਵੱਜ ਜਾਣ।
ਤਾਂ ਇਹ ਸੀਗੀ ਡਾਕਟਰ ਸੰਜੀਵ ਗੌਤਮ ਜੀ ਦੀ ਸਾਡੇ ਬਾਸ ਪਿੰਡ 'ਚ ਸਪੀਚ। I hope ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਣੀ। ਤੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਔਰ ਸਬਸਕ੍ਰਾਈਬ ਕਰੋ। Bye, take care.